ਰਹੋ ਤੇ ਜੇ ਸਾਡੀ
ਕਿ ਤੁਸੀਂ ਸਭ ਤੋਂ ਪਹਿਲਾਂ ਸਾਡੇ ਧਿਆਨ 'ਚ ਲੈ ਕੇ ਆਓ, ਉਸ ਤੋਂ ਬਾਅਦ ਉਹਦੇ ਕੋਲ ਇੱਕ ਸੇਫ ਡਿਸਟੈਂਸ ਬਣਾ ਕੇ ਰੱਖੋ। ਅਗਰ ਤੁਹਾਨੂੰ ਕੋਈ ਇੱਕ ਸ਼ੱਕੀ ਵਸਤੂ ਆਸਮਾਨ 'ਚ ਦਿਖਦੀ ਹੈ, ਕੋਈ ਵੀ ਕਾਈਂਡਲੀ ਆਪਣੇ ਛੱਤਾਂ 'ਚ ਜਾ ਕੇ ਉਹਨੂੰ ਦੇਖਣ ਦੀ ਜਾਂ ਉਹਦੀ ਵੀਡੀਓ ਰਿਕਾਰਡਿੰਗ ਕਰਨ ਦੀ ਕੋਸ਼ਿਸ਼ ਨਾ ਕਰੋ। ਉਹ 'ਚ ਉਹ ਬੰਬ ਵੀ ਹੋ ਸਕਦਾ ਹੈ, ਤੁਹਾਡਾ ਨੁਕਸਾਨ ਕਰ ਸਕਦਾ ਹੈ। ਤਾਂ ਪਿੰਡ ਜਿਹੜੇ ਸਰਪੰਚਸ ਨੇ ਔਰ ਸਾਰੀ ਜਿਹੜੀ ਆਮ ਜਨਤਾ ਹੈ, ਉਹਦੇ ਕੋਲੋਂ ਅਸੀਂ ਇਹੀ ਇੱਕ ਕੋਆਪਰੇਸ਼ਨ ਐਕਸਪੈਕਟ ਕਰਦੇ ਨੇ। ਫੋਟੋਜ਼ ਕਲਿੱਕ ਕੀਤੀਆਂ, ਵੀਡੀਓਜ਼ ਬਣਾਈ ਹੈ, ਉਹਨੂੰ ਇਮੀਡੀਏਟਲੀ ਤੁਸੀਂ ਡਿਲੀਟ ਕਰੋ ਔਰ ਅੱਗੇ ਬਿਲਕੁਲ ਵੀ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਅੱਗੇ ਨਾ ਤੁਸੀਂ ਅੱਗੇ ਭੇਜੋ। ਅਗਰ ਸਾਡੇ ਧਿਆਨ 'ਚ ਔਰ ਸਾਡੀ ਨੌਲੇਜ 'ਚ ਇਹ ਚੀਜ਼ ਆਉਂਦੀ ਹੈ ਤੇ ਅਸੀਂ ਉਸ 'ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਪੁਲਿਸ ਜੰਗ ਦੇ ਇਸ ਮਾਹੌਲ ਦੇ ਵਿੱਚ ਲਗਾਤਾਰ ਸਰਗਰਮ ਹੋ ਕੇ ਚੱਪੇ ਚੱਪੇ ਤੇ ਨਜ਼ਰ ਰੱਖ ਰਹੀ ਆ ਤੇ ਅੱਜ ਉਹਨਾਂ ਨੇ ਰੇਲਵੇ ਸਟੇਸ਼ਨ ਤੇ ਤਲਾਸ਼ੀਆਂ ਲਈਆਂ, ਲੋਕਾਂ ਨੂੰ ਦੇਖਿਆ, ਆਉਣ ਜਾਣ ਵਾਲੇ ਮੁਸਾਫਰਾਂ ਤੇ ਨਜ਼ਰ ਰੱਖੀ ਤੇ Faridkot ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਇਸ ਸਮੇਂ ਕਿਹਾ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਡਰੋਨ ਜਾਂ ਮਿਜ਼ਾਈਲਾਂ ਡਿੱਗਣ ਦੀਆਂ ਖਬਰਾਂ ਆ ਰਹੀਆਂ ਤੇ ਲੋਕ ਉਹਨਾਂ ਨੂੰ ਚੱਕ ਚੱਕ ਕੇ ਫੋਟੋਆਂ ਖਿਚਾ ਰਹੇ ਆ, ਵੀਡੀਓ ਬਣਾ ਰਹੇ ਆ, ਸੋਸ਼ਲ ਮੀਡੀਆ ਤੇ ਪੋਸਟ ਕਰ ਰਹੇ ਆ, ਉਹਨਾਂ ਨੂੰ ਖਬਰਦਾਰ ਰਹਿਣਾ ਚਾਹੀਦਾ। ਉਹਨਾਂ ਚੇਤਾਵਨੀ ਦਿੱਤੀ ਤੇ ਖਬਰਦਾਰ ਵੀ ਕੀਤਾ ਕਿ ਲੋਕਾਂ ਨੂੰ ਅਜਿਹੇ ਕਾਰਨਾਮਿਆਂ ਤੋਂ ਬਚਣਾ ਚਾਹੀਦਾ। ਆਪਣੀ ਫੋਕੀ ਸ਼ੋਹਰਤ ਦੇ ਲਈ ਇਸ ਤਰ੍ਹਾਂ ਦੇ ਕਰਨ ਦੇ ਨਾਲ ਉਹਨਾਂ ਦਾ ਨੁਕਸਾਨ ਵੀ ਹੋ ਸਕਦਾ ਤੇ ਉਹਨਾਂ ਤੇ ਕਾਰਵਾਈ ਵੀ ਹੋ ਸਕਦੀ ਹੈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਡਿੱਗਣ ਵਾਲੇ ਯੰਤਰਾਂ ਦੇ ਵਿੱਚ ਕੋਈ ਬੰਬ ਵੀ ਹੋ ਸਕਦਾ, ਉਹ ਤੁਹਾਡਾ ਵੀ ਨੁਕਸਾਨ ਕਰੇਗਾ।
ਕਦੇ ਵੀ ਅਗਰ ਮੰਨ ਲਿਆ ਸਾਡੇ ਆਰਮੀ ਦੀ ਇੱਕ ਮੂਵਮੈਂਟ ਹੈ ਜਾਂ ਆਰਮੀ ਦੀ ਗੱਡੀਆਂ ਦੀ ਮੂਵਮੈਂਟ ਹੈ ਜਾਂ ਕੋਈ ਵੀ ਅਜਿਹੀ ਇੱਕ ਇਨਫੋਰਮੇਸ਼ਨ ਹੈ ਜਿਹੜੀ ਤੁਹਾਡੇ ਫੋਨ 'ਚ ਤੁਸੀਂ ਫੋਟੋਜ਼ ਕਲਿੱਕ ਕੀਤੀਆਂ, ਵੀਡੀਓਜ਼ ਬਣਾਈ ਹੈ, ਉਹਨੂੰ ਇਮੀਡੀਏਟਲੀ ਤੁਸੀਂ ਡਿਲੀਟ ਕਰੋ ਔਰ ਅੱਗੇ ਬਿਲਕੁਲ ਵੀ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਅੱਗੇ ਨਾ ਤੁਸੀਂ ਅੱਗੇ ਭੇਜੋ। ਅਗਰ ਸਾਡੇ ਧਿਆਨ 'ਚ ਔਰ ਸਾਡੀ ਨੌਲੇਜ 'ਚ ਇਹ ਚੀਜ਼ ਆਉਂਦੀ ਹੈ ਤੇ ਅਸੀਂ ਉਸ 'ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਕਿਉਂਕਿ ਇਸ ਸਮੇਂ ਅਗਰ ਅਸੀਂ ਐਸਾ ਕਰਦੇ ਹਾਂ ਤੇ ਕਿਤੇ ਨਾ ਕਿਤੇ ਅਸੀਂ ਆਪਣੇ ਦੁਸ਼ਮਣ ਨੂੰ ਫਾਇਦਾ ਨਾ ਪਹੁੰਚਾ ਦਈਏ, ਇਸ ਗੱਲ ਦਾ ਸਾਨੂੰ ਇੱਕ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਇਸ ਤੋਂ ਇਲਾਵਾ ਮੈਂ ਇੱਕ ਇਹ ਵੀ ਕਹਾਂਗੀ ਕਿ Faridkot ਪੁਲਿਸ ਨਾਲ ਤੁਸੀਂ ਸਾਰੇ ਮੋਢੇ ਤੋਂ ਮੋਢਾ ਲਗਾ ਕੇ ਖੜੇ ਹੋਏ ਹੋ ਔਰ ਅੱਜ ਸ਼ਾਮ ਸੇ ਅਸੀਂ ਠੀਕਰੀ ਪਹਿਰੇ ਵੀ Faridkot 'ਚ ਲਾਣਾ ਸ਼ੁਰੂ ਕਰਨਗੇ। ਤੋ ਆਪਣੇ ਲੋਕਲ ਜਿਹੜੇ ਤੁਹਾਡੇ ਇਲਾਕੇ ਦੇ ਐਸਐਚਓ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਉਹਨਾਂ ਨਾਲ ਉਹਨਾਂ ਦਾ ਤੁਸੀਂ ਕੋਆਪਰੇਸ਼ਨ ਕਰੋ। ਔਰ ਜਿਵੇਂ ਪੰਜਾਬ ਦੀ ਇੱਕ ਬਹੁਤ ਗੌਰਵਸ਼ਾਲੀ ਇੱਕ ਇਤਿਹਾਸ ਰਿਹਾ ਹੈ ਕਿ ਹਮੇਸ਼ਾ ਜਨਤਾ ਨੇ ਪੁਲਿਸ ਨਾਲ, ਆਰਮੀ ਨਾਲ, ਫੌਜ ਨਾਲ ਮੋਢੇ ਤੋਂ ਮੋਢਾ ਲਗਾ ਕੇ ਕੋਈ ਵੀ ਅਗਰ ਸਾਡੇ ਕੋਲ ਚੁਣੌਤੀ ਆਉਂਦੀ ਹੈ, ਉਸ ਤੋਂ ਅਸੀਂ ਇਕੱਠੇ ਨਜਿੱਠਦੇ ਨੇ।
ਜਿਹੜੇ ਡਰੋਨ ਜਾਂ ਸਮਾਨ ਡਿੱਗ ਰਹੇ ਆ, ਰੋਜ਼ ਵੀਡੀਓ ਆ ਰਹੀਆਂ ਜੀ, ਲੋਕ ਚੱਕ ਚੱਕ ਦੇਖ ਰਹੇ ਆ, ਉਹਨਾਂ ਨੂੰ ਕੀ ਕਹੋਗੇ ਜੀ?
ਜੀ, ਉਹਨਾਂ ਨੂੰ ਅਸੀਂ ਇਹੀ ਕਹਾਂਗੇ ਕਿ ਤੁਸੀਂ ਇਹ ਜਿਹੜੇ ਵੀ ਅਗਰ ਇਹ ਸਸਪੀਸ਼ੀਅਸ ਜਾਂ ਸ਼ੱਕੀ ਆਬਜੈਕਟ ਹੁੰਦਾ ਹੈ ਤੇ ਉਹਦੇ ਨੇੜੇ ਨਾ ਜਾਣ, ਉਹ 'ਚ ਉਹ ਬੰਬ ਵੀ ਹੋ ਸਕਦਾ ਹੈ, ਤੁਹਾਡਾ ਨੁਕਸਾਨ ਕਰ ਸਕਦਾ ਹੈ। ਤਾਂ ਪਿੰਡ ਜਿਹੜੇ ਸਰਪੰਚਸ ਨੇ ਔਰ ਸਾਰੀ ਜਿਹੜੀ ਆਮ ਜਨਤਾ ਹੈ, ਉਹਦੇ ਕੋਲੋਂ ਅਸੀਂ ਇਹੀ ਇੱਕ ਕੋਆਪਰੇਸ਼ਨ ਐਕਸਪੈਕਟ ਕਰਦੇ ਨੇ ਕਿ ਤੁਸੀਂ ਸਭ ਤੋਂ ਪਹਿਲਾਂ ਸਾਡੇ ਧਿਆਨ 'ਚ ਲੈ ਕੇ ਆਓ, ਉਸ ਤੋਂ ਬਾਅਦ ਉਹਦੇ ਕੋਲ ਇੱਕ ਸੇਫ ਡਿਸਟੈਂਸ ਬਣਾ ਕੇ ਰੱਖੋ। ਸਾਡੇ ਐਸਐਚਓਸ, ਪੀਸੀਆਰਸ ਉੱਥੇ ਪਹੁੰਚਣਗੇ, ਉਹਨਾਂ ਨੂੰ ਪੂਰਾ ਸਹਿਯੋਗ ਕਰੋ ਔਰ ਇਲਾਕੇ ਸੇਫ ਡਿਸਟੈਂਸ ਰਹੋ। ਵੈਰੀ ਇੰਪੋਰਟੈਂਟ, ਅਗਰ ਤੁਹਾਨੂੰ ਕੋਈ ਇੱਕ ਸ਼ੱਕੀ ਵਸਤੂ ਆਸਮਾਨ 'ਚ ਦਿਖਦੀ ਹੈ, ਕੋਈ ਵੀ ਕਾਈਂਡਲੀ ਆਪਣੇ ਛੱਤਾਂ 'ਚ ਜਾ ਕੇ ਉਹਨੂੰ ਦੇਖਣ ਦੀ ਜਾਂ ਉਹਦੀ ਵੀਡੀਓ ਰਿਕਾਰਡਿੰਗ ਕਰਨ ਦੀ ਕੋਸ਼ਿਸ਼ ਨਾ ਕਰੋ। ਕਿ ਤੁਸੀਂ ਸਭ ਤੋਂ ਪਹਿਲਾਂ